ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ ਫਾਰਮਿੰਗ ਦੇ ਵਿੱਚ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਮਾਹਣਾ। ਮਾਹਣਾ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵੀਰ ਨਿਸ਼ਾਨ ਦੇ ਕੋਲੇ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਵਿਕਰੀ ਵਾਲੇ ਪਸ਼ੂ ਆਉਂਦੇ ਆ ਇਸ ਘਰ, ਸੇਲ ਪਰਚੇਜ ਦਾ ਖਾਸ ਤੌਰ ਤੇ ਕੰਮ ਆ। ਵਹਿੜਾਂ ਅੱਜ ਦੋਸਤੋ ਟੋਟਲ ਪੰਜ ਨਗ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਅੱਜ ਚਾਰ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਇੱਕ ਗੱਭਣ ਆ। ਜਰਸੀ ਬਰੀਡ ਦੇ ਵਿੱਚ ਇੱਕ ਵੈੜ ਗੱਭਣ ਜਿਹੜੀ ਆਪਾਂ ਤੁਹਾਨੂੰ ਸਟਾਰਟਿੰਗ ਤੋਂ ਦਿਖਾ ਦਾਂਗੇ, ਤੇ ਇੱਕ ਦੋਸਤੋ ਜਰਸੀ ਤੇ ਕਰੋ ਐਚ ਐਫ ਕ੍ਰੋਸ ਦਾ ਪੱਖ ਹੈਗਾ ਤੀਸਰੇ ਨੰਬਰ ਤੇ, ਜਿਹੜੀ ਆਪਾਂ ਤੁਹਾਨੂੰ ਚੌਥੇ ਨੰਬਰ ਤੇ ਵੈੜ ਦਿਖਾਵਾਂਗੇ। ਚਾਰ ਵੈੜਾਂ ਸੂਈਆਂ ਨੇ, ਇੱਕ ਗੱਭਣ ਆ। ਪੂਰੀ ਡਿਟੇਲ ਮਿਲ ਜੂਗੀ, ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਮਿਲ ਸਕੇ। ਅੱਜ ਤਰੀਕ ਦੋਸਤੋ ਤਿੰਨ ਮਾਰਚ ਆ, ਸਮਾਂ ਕੋਈ ਮਾਰਨਿੰਗ ਦੇ ਸਾਢੇ ਕੁ ਦਸ ਵਜੇ ਦਾ। ਬਾਕੀ ਪਸ਼ੂ ਦੋਸਤੋ ਜ਼ਿਆਦਾਤਰ ਸੋਏ ਸਵਾਏ ਨੇ, ਇਸ ਕਰਕੇ ਆਪਦੀ ਦੋ ਡੰਗ ਚੋ ਕੇ ਤਸੱਲੀ ਤੁਸੀਂ ਕਰ ਲਿਓ। ਗੱਭਣ ਪਸ਼ੂ ਜਿਹੜਾ ਆਪਾਂ ਦਿਖਾਵਾਂਗੇ, ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਵੀ ਤੁਸੀਂ ਜ਼ਰੂਰ ਕਰ ਲਿਓ, ਠੀਕ ਹੈ ਜੀ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦੇ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ। ਇਸ ਕਰਕੇ ਜਿਹੜੀ ਤਸੱਲੀ ਹੈ ਦੋਸਤੋ ਪਹਿਲਾਂ ਜ਼ਰੂਰ ਕਰ ਲਿਓ, ਠੀਕ ਹੈ ਜੀ। ਮੱਲੀਆਂ ਪਿੰਡ ਬਿਲਕੁਲ ਨਜ਼ਦੀਕ ਆ, ਸੁਰ ਸਿੰਘ ਤੋਂ ਕੋਈ ਢਾਈ ਤਿੰਨ ਕਿਲੋਮੀਟਰ ਦੀ ਦੂਰੀ ਆ ਪਿੰਡ ਮਾਹਣੇ ਦੀ। ਆਓ ਲੈਂਦੇ ਹਾਂ ਜਾਣਕਾਰੀ ਵਧੇਰੇ। ਸਭ ਤੋਂ ਪਹਿਲਾਂ ਨਿਸ਼ਾਨ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਨਿਸ਼ਾਨ ਭਰਾ ਠੀਕ ਠਾਕ ਜੀ?
ਵਧੀਆ, ਕਿਰਪਾ ਜੀ, ਕਿਰਪਾ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਨਿਸ਼ਾਨ। ਤੇ ਅੱਜ ਪਸ਼ੂ ਆਪਣੇ ਕੋਲ ਟੋਟਲ ਪੰਜ ਪਸ਼ੂ ਆ ਜੀ, ਚਾਰ ਸੂਈਆਂ ਤੇ ਇੱਕ ਗੱਭਣ।
ਹਾਂਜੀ ਵੀਰ। ਹਾਂਜੀ, ਇੱਕ ਜਿਹੜੀ ਜਰਸੀ ਆ ਉਹ ਗੱਭਣ ਆ ਜੀ।
ਠੀਕ ਹੈ ਜੀ।
ਹਾਂਜੀ
ਤੇ ਚੰਗੇ ਸਾਫ ਸੁਥਰੇ ਚਵਾਈਆਂ ਚਵਈਆਂ ਦੇ ਪਸ਼ੂ।
ਹਾਂਜੀ ਹਾਂਜੀ, ਇੱਕ ਨੰਬਰ ਚਵਾਈ ਵੀਰੇ, ਥਣਾਂ 'ਚ ਵੀ ਬੜਾ ਵਿਰਲਿਆ, ਸਾਰੀਆਂ ਵੈੜਾਂ ਦੇ ਵਿਰਲਿਆ ਥਣ ਦੇ ਵਿੱਚ ਪੂਰਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਚਾਰ ਜਿਹੜੀਆਂ ਵੈੜਾਂ ਸੂਈਆਂ ਨੇ, ਇਹਨਾਂ ਦੀ ਆਪਾਂ ਡਿਟੇਲ ਲੈ ਲਾਂਗੇ। ਪਹਿਲੇ ਨੰਬਰ ਤੋਂ ਸ਼ੁਰੂਆਤ ਨਿਸ਼ਾਨ ਜਿਹੜੀ ਆਪਣੇ ਕੋਲ ਗੱਭਣ ਵੈੜ ਆ ਜਰਸੀ ਦੀ, ਇੱਥੋਂ ਕਰਨੀ ਆ।
ਹਾਂਜੀ ਹਾਂਜੀ, ਇੱਥੋਂ ਕਰਦੇ ਹਾਂ ਜੀ, ਆਜੋ।
ਠੀਕ ਹੈ ਜੀ, ਆ ਜਾਓ ਜੀ। ਲਓ ਦੋਸਤੋ, ਪਹਿਲੇ ਨੰਬਰ ਤੇ ਜਰਸੀ ਬਰੀਡ ਦੇ ਵਿੱਚ ਇਹ ਵੈੜ ਆ ਤੇ ਗੱਭਣ ਵੈੜ ਆ। ਬਾਕੀ ਆ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਆ ਤਸੱਲੀ ਦੇ ਨਾਲ, ਠੀਕ ਹੈ ਜੀ। ਤੇ ਨਿਸ਼ਾਨ ਭਾਈ, ਇਹ ਸੂਆ ਕਿੰਨਵਾਂ ਕੇ ਸੂਣ ਜਾ ਰਹੀ ਆ?
ਇਹ ਵੀਰੇ ਦੂਜਾ ਸੂਆ ਸੂਣੀ ਆ, ਕੰਨੀ ਵਾਲੇ ਦੰਦ ਹਲੇ ਬਰਾਬਰ ਕਰ ਰਹੀ ਆ।
ਆ ਠੀਕ ਹੈ ਜੀ, ਠੀਕ ਹੈ ਵੀਰ।
ਹਾਂਜੀ,
ਲਓ ਦੋਸਤੋ, ਦੂਜਾ ਸੂਆ, ਕੰਨੀ ਵਾਲੇ ਦੰਦ ਵੀਰਾਂ ਦਾ ਹਜੇ ਬਰਾਬਰ ਕਰਦੀ ਪਈ ਆ, ਠੀਕ ਹੈ ਜੀ। ਤੇ ਕੋਈ ਵੀਰ ਜਵਾਨ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਓ। ਦੂਜਾ ਸੂਆ ਤੇ ਦਿਨ ਹਜੇ ਕਿੰਨੇ ਕੁ ਲੈ ਜੂਗੀ?
ਦਿਨ ਵੀਰ ਜੀ ਘਰ ਵਾਲਿਆਂ ਦੱਸਣ ਤੇ ਤੇ ਆਂਦੇ ਵੀ ਹਫਤਾ ਖੜੂਗੀ, ਬਾਕੀ ਢਿੱਲਾਂ ਢੁੱਲਾਂ ਬਥੇਰੀਆਂ, ਹਫਤੇ ਤੋਂ ਵੱਧ ਵੀ ਖੜ ਸਕਦੀ ਆ, ਵੇਖੋ।
ਹਾਂਜੀ, ਲਓ ਜੀ,
ਹਾਂਜੀ, ਬਾਕੀ ਠੰਡੀ ਠੰਡੀ ਬਹੁਤ ਜ਼ਿਆਦੀ ਆ, ਜਿੱਦਾਂ ਮਰਜ਼ੀ ਭਾਵੇਂ ਥੱਲੇ ਬੰਗੇ ਤੋਂ ਬਿਨਾਂ ਬੈਠੇ ਰਹੀਏ, ਕੋਈ ਗੱਲ ਨਹੀਂ ਇਹੋ ਜੀ।
ਠੀਕ ਹੈ ਜੀ, ਲਓ, ਠੀਕ ਹੈ ਜੀ। ਬਾਕੀ ਨਿਸ਼ਾਨ ਥਣ ਵੀ ਬਹੁਤ ਸੋਹਣਾ ਹਨਾ, ਹੱਥੀ ਚਵਾਈ ਵਾਲਾ।
ਹਾਂਜੀ ਹਾਂਜੀ, ਥਣ ਚ ਵਿਰਲ ਬੜਾ ਸੰਧੂ ਸਾਹਿਬ।
ਹਾਂ, ਲਓ ਦੋਸਤੋ, ਹਫਤਾ ਕੁ ਸਮਾਂ ਹਜੇ ਲੈ ਜੂਗੀ ਸੂਣ ਦੇ ਵਿੱਚ ਤੇ ਥਣ ਪੂਰਾ ਹੱਥੀ ਚਵਾਈ ਵਾਲਾ। ਬਾਕੀ ਆ ਤੁਸੀਂ ਵੇਖ ਕੇ ਚੈੱਕ ਕਰ ਲਓ, ਬਹੁਤ ਵਧੀਆ ਥਣ ਆ, ਠੀਕ ਆ ਜੀ। ਤੇ ਕਰਮਾਂ ਲਈ ਅਜੇ ਲਾਏ ਪਈ ਆ, ਬਾਕੀ ਬਣਾਊਗੀ ਪੂਰਾ, ਢਿੱਲਾਂ ਢੁੱਲਾਂ ਬਹੁਤ ਆ ਚੱਡੇ ਹਵਾਨੇ ਦੇ ਵਿੱਚ।
ਘਰ ਵਾਲੇ ਦੀ ਗਰੰਟੀ ਵੀਰੇ ਵੀਹ ਕਿਲੋ ਦੀ ਪਹਿਲੇ ਸੂਏ ਦੀ।
ਅੱਛਾ ਜੀ, ਠੀਕ ਆ,
ਹਾਂਜੀ, ਤੇ ਬਾਕੀ ਚਲੋ ਵੈੜ ਵੀ ਚੰਗੀ ਆ, ਬਹਾਨੇ ਤੋਂ ਜ਼ਿਆਦਾ ਵੀਹਾਂ ਤੋਂ ਪਲੱਸ ਜਾਊਗੀ ਵੈੜ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਨਿਸ਼ਾਨ ਵੀਰੇ ਖੋਲ ਕੇ ਕਰੀਏ ਸਾਹਮਣੇ ਸਾਰਿਆਂ ਦੇ।
ਹਾਂਜੀ ਵੀਰ ਜੀ।
ਲਓ ਦੋਸਤੋ, ਇਹ ਗੱਬਣ ਵੈੜ ਆ, ਤਿਆਰੀ ਤੇ ਆ ਕਰਮਾਂ ਵਾਲੀ, ਤਕਰੀਬਨ ਹਜੇ ਵੀ ਦਿਨ ਲੈਂਦੀ ਆ ਕੋਈ ਪੰਜ ਛੇ ਹਫਤਾ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਓ। ਖੜਨੀ ਖੁੜਨੀ ਚੰਗੀ ਆ ਵੈੜ ਦੀ, ਜਿਵੇਂ ਲੇਵੇ ਦੀ ਬਿਲਕੁਲ ਬਣਤਰ ਵੇਖੋ ਅੱਗੇ ਬਣਾ ਕੇ ਤਿਆਰ ਕੀਤੀ, ਉਹਨਾਂ ਕੇ ਪਿੱਛੇ ਆ। ਹਾਈਟ ਦਰਮਿਆਨੀ ਮੀਡੀਅਮ ਹਾਈਟ ਮੰਨ ਕੇ ਕੋਈ ਵੀਰ ਸੌਦਾ ਕਰ ਲਓ। ਮੋਸਟਲੀ ਆਪਾਂ ਦੇਖਦੇ ਹਾਂ ਕੱਦ ਕਾਠ ਜਿੱਡਾ ਜਰਸੀ ਵੈੜ ਦਾ ਹੁੰਦਾ ਓਡਾ ਇਸ ਵੈੜ ਦਾ ਕੱਦ ਕਾਠ ਆ। ਬਾਕੀ ਥਣ ਭਾਂਡੇ ਦੀ ਪੂਰੀ ਖਬਰਦਾਰ ਆ ਕਰਮਾਂ ਵਾਲੀ। ਆਹ ਫੇਸ ਕੁਆਲਿਟੀ ਦਿਖਾਓ ਵੀਰ। ਹਾਂ ਹਾਂ ਲਿਓ ਜੀ ਘੁਮਾ ਲਈਏ,
ਲੈ ਘੁਮਾ ਲਿਆ ਮੈਨੇ ਵੀਰ, ਵੇਖੀ ਧਿਆਨ ਨਾਲ।
ਲਓ ਜੀ, ਠੀਕ ਆ। ਸੋ ਰੰਗ ਰੁੰਗ ਬਹੁਤ ਵਧੀਆ ਦੋਸਤੋ, ਬਲੈਕ ਤੇ ਗ੍ਰੇ ਕਲਰ ਦਾ ਕੰਬੀਨੇਸ਼ਨ ਜਿਹਾ ਹੈਗਾ।
ਬੰਦ ਹੋ ਵੀਰੇ।
ਬਾਕੀ ਫੇਸ ਕੁਆਲਿਟੀ ਚੰਗੀ ਆ, ਠੀਕ ਆ। ਨਸਲ ਬਰੀਡ ਦਾ ਸਾਰੇ ਵੀਰਾਂ ਨੂੰ ਪਤਾ ਲੱਗ ਹੀ ਗਿਆ, ਵੇਖਦੇ ਆ ਸਾਰੀ। ਤੇ ਵੈਸੇ ਬਿਲਕੁਲ ਚੌਰਸ ਆਰਡਰ ਦੇ ਵਿੱਚ ਆ, ਠੀਕ ਆ ਜੀ। ਬਣਤਰ ਬੁੰਤਰ ਬਹੁਤ ਸੋਹਣੀ ਲੇਵੇ ਦੀ। ਅੱਛਾ ਨਿਸ਼ਾਨ, ਕੀ ਮੁੱਲ ਕਰਦੇ ਆ ਵੀਰਾਂ ਦਾ ਲੈਣ ਦੇਣ?
ਇਹਦਾ ਵੀਰ ਜੀ ਮੁੱਲ ਕਰਦੇ ਆ ਅਠਵੰਜਾ ਹਜ਼ਾਰ ਰੁਪਈਆ।
ਅਠਵੰਜਾ ਹਜ਼ਾਰ, ਠੀਕ ਹੈ ਜੀ।
ਹਾਂਜੀ।
ਤੇ ਹਾਂ ਨਾ ਕਿੱਥੋਂ ਤੱਕ ਹੋਊਗੀ?
ਹਾਂ ਨਾ ਵੀਰ ਜੀ, ਇਹ ਦੇ ਦਾਂਗੇ ਛਪੰਜਾ ਹਜ਼ਾਰ ਦੀ ਵੈੜ।
ਛਪੰਜਾ ਦੀ, ਠੀਕ ਹੈ ਜੀ।
ਹਾਂਜੀ। ਬਾਕੀ ਬਣੂ ਬਣੂ ਚੰਗੀ ਸੰਧੂ ਸਾਹਿਬ, ਵੇਖੋ ਠੰਡੀ ਠੁੰਡੀ ਬੜੀ ਆ ਵੈੜ, ਨਹੀਂ ਤੇ ਜਲਸੀਆਂ ਇੱਧਰ ਦੇਖੋ ਕਿੱਥੇ ਬਹਾਨਾ ਆਉਂਦੇ ਹਾਲੇ।
ਹਾਂ ਹੂੰ ਲਓ ਵੀ ਦੋਸਤੋ, ਠੀਕ ਹੈ, ਢਿੱਲ ਢੁੱਲ ਕਾਫੀ ਆ ਦੋਸਤੋ।
ਹਾਂਜੀ, ਬੜੀ ਜ਼ਿਆਦੀ ਢਿੱਲ ਢੁੱਲਿਆ ਤੇ
ਕਰਮਾਂ ਵਾਲੀ ਕੱਢ ਕੇ ਸੂਗੀ, ਅਜੇ ਟਾਈਮ ਲੈਂਦੀ ਆ, ਕੋਈ ਛੇ ਲੈ ਜੇ ਸੱਤ ਦਿਨ ਲੈ ਜੇ।
ਟਾਈਮ ਲੈਂਦੀ ਆ। ਹਾਂਜੀ,
ਤੇ ਛਪੰਜਾ ਹਜ਼ਾਰ ਹਾਂ ਨਾ ਜਿਹੜਾ ਲਾਸਟ ਸੌਦਾ ਹੋਊਗਾ ਛਪੰਜਾ ਹਜ਼ਾਰ, ਠੀਕ ਆ।
ਦੇ ਦਾਂਗੇ ਵੀਰੇ, ਦੇ ਦਾਂਗੇ ਛਪੰਜਾ ਹਜ਼ਾਰ ਦੀ।
ਆ ਆ ਗਈ ਆਪਣੇ ਕੋਲ ਸੈਕਿੰਡ ਨੰਬਰ ਤੇ ਵੀਰ ਨਿਸ਼ਾਨ ਸਿੰਘ, ਜਿਹੜੀ ਐਚ ਐਫ ਕ੍ਰੋਸ ਅੰਗ ਦੇ ਵਿੱਚ ਆ।
ਹਾਂਜੀ ਹਾਂਜੀ
ਇਹ ਸੂਈ ਆ, ਠੀਕ, ਇਹ ਸੂਈ ਆ,
ਹਾਂਜੀ, ਇਹ ਸੂਈ ਆ ਜੀ।
ਠੀਕ ਹੈ ਜੀ। ਇਹਨੂੰ ਅੱਜ ਸਮਾਂ ਕਿੰਨਾ ਕੁ ਹੋ ਗਿਆ?
ਇਹਨੂੰ ਵੀਰ ਜੀ ਲਗਭਗ ਹੋ ਗਏ ਕੋਈ ਬਾਰਾਂ ਕੁ ਦਿਨ ਸੂਈ ਨੂੰ।
ਠੀਕ ਹੈ ਜੀ,
ਮੈਲਾ ਮੂਲਾ ਮਾਰਦੀ ਹਲੇ ਵੈੜ, ਦੁੱਧ ਦੇ ਥੱਲੇ ਪੱਕਾ ਜਿਹੜਾ ਪੰਦਰਾਂ ਕਿਲੋ ਹੋਊਗਾ, ਇਹਦੇ ਪਿੱਛੇ ਵੱਛੀ ਆ।
ਠੀਕ ਹੈ ਜੀ, ਹਾਂ ਹਾਂ ਠੀਕ ਹੈ ਜੀ।
ਹਾਂਜੀ ਹਾਂਜੀ, ਪੰਦਰਾਂ ਦਿਨਾਂ ਦੀ ਸੂਈ ਆ।
ਮਗਰ ਬੱਛੀ ਆ, ਪੰਦਰਾਂ ਦਿਨਾਂ ਦੀ ਸੂਈ ਆ। ਤੇ ਸੂਆ ਦੂਜਾ ਦੱਸਤਾ ਤੁਸੀਂ।
ਹਾਂਜੀ, ਦੂਜਾ ਦੁੱਧ ਵੀਰੇ ਪੰਦਰਾਂ ਕਿਲੋ ਤੁਹਾਨੂੰ ਦੱਸਿਆ।
ਦੁੱਧ ਹੁਣ ਕਿੰਨੇ ਕੁ ਤੇ ਆ ਗਈ? ਅੱਛਾ ਜੀ, ਪੰਦਰਾਂ ਕਿਲੋ ਨੈਟ ਜਿਹੜਾ ਹਾਜ਼ਰ ਆ ਬਿਲਕੁਲ ਹੁਣ।
ਹਾਂਜੀ, ਹਾਂ ਹਾਂ, ਹਾਜ਼ਰ ਹਾਜ਼ਰ।
ਠੀਕ ਹੈ ਜੀ। ਤਾਂ ਦੋਸਤੋ ਪੰਦਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ ਤੇ ਮਗਰ ਵੀ ਵੱਛੀ ਆ ਕਰਮਾਂ ਵਾਲੀ ਦੇ, ਬੱਚਾ ਤੁਹਾਨੂੰ ਦਿਖਾ ਦਾਂਗੇ ਆਪਾਂ। ਸੋ ਹਾਂ
ਇਹ ਵੀ ਠੰਡੀ ਸੀਲ ਸੂਲ ਆ, ਇਹ ਭਾਵੇਂ ਵੰਗੇ ਤੋਂ ਬਿਨਾਂ ਵੀ ਆਪਾਂ ਚਵਾਈ ਇਹਦੀ ਕਰ ਸਕਦੇ ਆ।
ਠੀਕ ਹੈ ਜੀ।
ਹਾਂਜੀ,
ਹਾਂ ਲਓ ਜੀ, ਠੀਕ ਆ। ਸੋ ਬਿਲਕੁਲ ਥਣ ਭਾਂਡਾ ਬਿਲਕੁਲ ਤੁਹਾਡੇ ਸਾਹਮਣੇ ਆ ਦੋਸਤੋ। ਤੇ ਮਾਰਨਿੰਗ ਸਵੇਰ ਚਵਾਈ ਕੀਤੀ ਕਿੰਨੇ ਕੁ ਵਜੇ?
ਇਹਦੀ ਵੀਰ ਜੀ ਮਾਰਨਿੰਗ ਚਵਾਈ ਕੀਤੀ ਹੋਊ ਕੋਈ ਛੇ ਵਜੇ ਨਾਲ, ਸਾਢੇ ਪੰਜ ਛੇ ਵਜੇ ਨਾਲ।
ਸਾਢੇ ਪੰਜ ਛੇ ਵਜੇ।
ਹਾਂਜੀ, ਡੰਗਰਾਂ ਹਿਸਾਬ ਨਾਲ ਜਿਵੇਂ ਤੁਰੇ ਆਈਦਾ ਪੰਜ ਵਜੇ ਉੱਠ ਪਈਦਾ ਹੈ।
ਹਾਂ ਹਾਂ ਹਾਂ।
ਹਾਂਜੀ
ਲਓ ਦੋਸਤੋ, ਕੋਈ ਸਾਢੇ ਪੰਜ ਛੇ ਕੁ ਵਜੇ ਜਿਹੜੀ ਚਵਾਈ ਇਹਨਾਂ ਪਸ਼ੂਆਂ ਦੀ ਹੋਈ ਆ, ਹੁਣ ਕੋਈ ਸਾਢੇ ਕੁ ਦਸ ਪੌਣੇ ਗਿਆਰਾਂ ਇੱਥੇ ਕੁ ਸਮਾਂ, ਠੀਕ ਆ ਜੀ। ਉਸ ਹਿਸਾਬ ਨਾਲ ਤੁਸੀਂ ਆਪਦੀ ਜੱਜਮੈਂਟ ਕਰ ਲਿਓ। ਤੇ ਪੰਦਰਾਂ ਕਿਲੋ ਵੈੜ ਦੇ ਥੱਲੇ ਦੁੱਧ ਹੁਣ ਹਾਜ਼ਰ ਆ ਤੇ ਬਾਕੀ ਮਗਰ ਵੱਛੀ ਆ, ਇੱਕ ਵਾਰੀ ਖੋਲ ਕੇ ਇਹਨੂੰ ਵੀ ਤੋੜ ਕੇ ਦਿਖਾ ਦਿਓ ਵੀਰੇ, ਠੀਕ ਆ।
ਹਾਂਜੀ ਵੀਰੇ,
ਸੋ ਮਗਰ ਬੱਚੀ ਆ ਤੇ ਬਾਕੀ ਬੱਚਾ ਵੀ ਤੁਹਾਨੂੰ ਆਪਾਂ ਤਸੱਲੀ ਨਾਲ ਦਿਖਾ ਦਿੰਨੇ ਆ। ਆ ਲਓ ਜੀ।
ਚਵਾਈ ਵੀਰੇ ਬੜੀ ਵਧੀਆ ਇਹਦੀ,
ਹਾਂ
ਥਣ ਕੁਆਲਿਟੀ ਵੀ ਚੰਗੀ ਆ, ਵਿਰਲ ਵੁਰਲ ਪੂਰਾ ਥਣਾਂ ਦੇ ਵਿੱਚ ਹੈਗਾ।
ਠੀਕ ਹੈ ਜੀ। ਚੋਣ ਚਾਣ ਪੂਰੀ ਇੱਕ ਨੰਬਰ ਆ ਬਿਲਕੁਲ।
ਹਾਂਜੀ ਹਾਂਜੀ, ਚਵਾਈ ਇੱਕ ਨੰਬਰ ਹੈ ਵੀਰੇ।
ਠੀਕ ਹੈ, ਲਿਆਓ ਜੀ, ਮੋੜ ਕੇ ਬੱਚੇ ਵਾਲੇ ਪਾਸੇ ਲੈ ਜਾਈਏ।
ਲੈ
ਹੈ ਬੱਚਾ ਜਿੱਥੇ ਵੀ ਹੈਗਾ
ਬੱਚਾ ਉੱਥੇ ਡੱਕ ਲੈ।
ਲਿਆਓ ਜੀ।
ਆਹ ਵੱਛੀ ਇਹਦੇ ਪਿੱਛੇ ਜੀ।
ਲਓ ਜੀ, ਆਹ ਬਿਲਕੁਲ ਡੱਬੀ ਬੱਚੀ ਆ ਮਗਰ, ਠੀਕ ਹੈ, ਐਚ ਐਫ ਬਰੀਡ ਦੇ ਵਿੱਚ ਹੀ ਮਗਰ ਬੱਚੀ।
ਹਾਂਜੀ ਹਾਂਜੀ, ਬੰਨ ਲਓ ਬੰਨੇ ਵੀਰੇ।
ਠੀਕ ਹੈ ਜੀ, ਲੈ ਜੀ। ਹਾਂ, ਬਾਕੀ ਹੈ ਠੰਡੀ ਹੈ ਬਿਲਕੁਲ ਨਿਸ਼ਾਨ ਸਿੰਘ।
ਹਾਂਜੀ ਹਾਂਜੀ ਵੀਰ ਜੀ, ਆ ਵੇਖਿਆ ਵੇਖਿਓ, ਕੋਈ ਗੱਲ ਹੀ ਨਹੀਂ ਇਹਦੇ ਤੇਰੇ ਕੋਲ ਲੱਤ ਮਾਰਨ ਦਾ ਤੇ ਪਤਾ ਹੀ ਨਹੀਂ ਕਰਮ ਵਾਲੀ ਨੂੰ ਹੈਗਾ ਤੇ।
ਠੀਕ ਹੈ ਜੀ। ਹਾਂ ਲੈ ਵੀ। ਅੱਛਾ ਨਿਸ਼ਾਨ ਇਹਦਾ ਫਿਰ ਲੈਣ ਦੇਣ ਭਰਾ ਕੀ ਰਹੂਗਾ?
ਇਹਦਾ ਵੀਰ ਜੀ ਹਾਂ ਨਾ ਹੀ ਮੁੱਲ ਤਰਵੰਜਾ ਹਜ਼ਾਰ ਦੀ ਦੇ ਦਾਂਗੇ, ਹਾਂ ਨਾ ਹੀ।
ਯੈਸ ਨੋ ਤਰਵੰਜਾ ਹਜ਼ਾਰ ਦੀ।
ਹਾਂਜੀ, ਕਰ ਦਾਂਗੇ ਥੋੜਾ ਬਹੁਤਾ ਮਾਨਤਾਨ ਮੌਕੇ ਤੇ, ਕੋਈ ਗੱਲ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਲਓ ਦੋਸਤੋ, ਤਰਵੰਜਾ ਹਜ਼ਾਰ ਦੀ ਜਿਹੜੀ ਇਹ ਤੁਹਾਨੂੰ ਮਿਲ ਜੂਗੀ। ਲਾਸਟ ਲੈਣ ਦੇਣ ਜਿਹੜਾ ਹਾਂ ਨਾ ਤਰਵੰਜਾ ਹਜ਼ਾਰ ਹੈ, ਠੀਕ ਆ। ਵਿੱਚੋਂ ਕੋਈ ਮਾਨਤਾਨ ਹੋ ਜਾਊਗਾ, ਕੋਈ ਕਸਰ ਹੋਈ ਥੋੜੀ ਬਾਤੀ ਉਹ ਨਿਕਲ ਜੂਗੀ, ਠੀਕ ਆ ਜੀ, ਘਰੇ ਆਇਆਂ ਤੇ ਸੌਦੇ ਹੋਣ ਦੇ ਟਾਈਮ। ਤੇ ਬਾਕੀ ਤੁਹਾਨੂੰ ਪੂਰੀ ਵੈੜ ਦਿਖਾਤੀ ਆ। ਤੀਸਰੇ ਨੰਬਰ ਤੇ ਨਿਸ਼ਾਨ ਜਿਹੜੀ ਆਪਣੇ ਕੋਲ ਇਹ ਆ ਗਈ ਇੱਕ ਰੰਗ ਕਾਲੀ ਬਲੈਕ, ਇਹ ਵੀ ਸੂਈ ਆ।
ਹਾਂਜੀ ਹਾਂਜੀ, ਇਹ ਤਾਜੀ ਸੂਈ ਵੀਰੇ, ਇਹਨੂੰ ਅੱਜ ਤੋਂ ਤਿੰਨ ਦਿਨ ਹੋ ਗਏ ਹੋਣਗੇ।
ਅੱਛਾ, ਤਿੰਨ ਕੁ ਦਿਨਾਂ ਦਾ ਸਮਾਂ ਹੋ ਗਿਆ।
ਹਾਂ, ਤਿੰਨ ਤੋਂ ਚਾਰ ਦਿਨ ਹੋਏ ਹੋਣਗੇ ਇਹਨੂੰ ਸੂਈ ਨੂੰ, ਤੇ ਇਹਦੇ ਪਿੱਛੇ ਵੱਛਾ ਹੈ, ਨਾੜੂ ਤੇ ਬੱਚਾ ਵੀਰ ਜੀ।
ਅੱਛਾ ਠੀਕ ਆ, ਠੀਕ ਆ।
ਹਾਂਜੀ
ਮਗਰ ਬੱਚਾ ਆ ਗਿਆ ਇਹਦੇ ਤੇ ਹੁਣ ਬੌਲੇ ਬੌਲੇ ਤੇ ਹੋਊਗੀ ਤਕਰੀਬਨ ਤਿੰਨਾਂ ਦਿਨਾਂ ਦੀ ਸੂਈ।
ਹਾਂ, ਨਹੀਂ ਬੋਲੇ ਤੋਂ ਬਾਹਰ ਹੋ ਗਈ ਵੀਰੇ, ਬੋਲੇ ਤੋਂ ਬਾਹਰ ਹੈ ਥੋੜੀ ਜਿਹੀ, ਤੁਹਾਨੂੰ ਮੈਂ ਗਲਤ।
ਠੀਕ ਹੈ ਜੀ। ਆ ਬੌਲੇ ਤੋਂ ਬਾਹਰ ਮੰਨ ਲਓ ਦੁੱਧ ਹੀ ਮੰਨ ਲਓ ਤੁਸੀਂ, ਦੁੱਧ ਕਿੰਨੇ ਕੁ ਤੇ ਆ ਗਈ ਹੋਣਾ?
ਹਾਂ, ਦੁੱਧ ਲਾ ਲਓ ਤੁਸੀਂ। ਇਹ ਦੁੱਧ ਵੀਰੇ ਕੋਈ ਇਸ ਟਾਈਮ ਚੌਦਾਂ ਕਿਲੋ, ਤੇਰਾਂ ਚੌਦਾਂ ਕਿਲੋ ਦੁੱਧ ਹੋਊਗਾ।
ਚੌਦਾਂ ਕਿਲੋ। ਠੀਕ ਹੈ ਜੀ।
ਹਾਂਜੀ,
ਅਗਲੇ ਤੇ ਪਿਛਲੇ ਥਣਾਂ ਦੀ ਚੁਆਈ ਚ ਵੀ ਬਰਾਬਰ।
ਇੱਕ ਨੰਬਰ ਚਵਾਈ ਬਰਾਬਰ ਇੱਕ ਨੰਬਰ, ਚਵਾਈ ਦਾ ਨਹੀਂ ਕੋਈ ਹੋਊਗਾ ਗਲਤ।
ਠੀਕ ਹੈ ਜੀ। ਲਓ ਦੋਸਤੋ, ਠੀਕ ਆ।
ਵਿਰਲ ਵੁਰਲ ਇਹਦੇ ਬੜਾ ਵੇਖੋ।
ਸੋ ਚੌਦਾਂ ਕਿਲੋ ਤੇ ਹੁਣ ਦੋਸਤੋ ਚੱਲ ਰਹੀ ਆ ਤਿੰਨ ਚਾਰ ਤਿੰਨ ਚਾਰ, ਅੱਜ ਮਤਲਬ ਕਿ ਤੀਜਾ ਚੌਥਾ ਕਦੇ ਨਹੀਂ ਆ।
ਹਾਂਜੀ, ਚੌਥਾ ਦਿਨ ਲਾ ਲਓ ਤੁਸੀਂ, ਚੌਥਾ ਦਿਨ ਹੈਗਾ ਵੀਰੇ।
ਠੀਕ ਆ ਜੀ, ਠੀਕ ਆ ਜੀ। ਬੌਲੇ ਤੋਂ ਦੋਸਤੋ ਬਾਹਰ ਆ, ਠੀਕ ਆ ਜੀ, ਬੌਲੇ ਤੋਂ ਬਾਹਰ ਆ। ਚੌਦਾਂ ਕਿਲੋ ਨੈਟ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ। ਕੱਦ ਚੰਗਾ, ਬਾਕੀ ਸੂਸਵਾ ਦੇ ਵਿੱਚ ਪਸ਼ੂ ਆ ਜਿਹੜੇ ਕੋਈ ਦੋ ਚਾਰ ਪੰਜ ਕੁ ਦਿਨ ਦਾ ਟਾਈਮ ਹੋਇਆ ਹੁੰਦਾ ਪਸ਼ੂਆਂ ਨੂੰ ਸੂਇਆਂ ਨੂੰ, ਸੂਸਵਾ ਦੇ ਵਿੱਚ ਆਏ ਆ, ਠੀਕ ਆ ਜੀ।
ਹਾਂਜੀ ਹਾਂਜੀ,
ਤੇ ਹੌਲੀ ਹੌਲੀ ਆਪਾਂ ਇਹ ਵੀ ਨਾਲ ਤੁਹਾਨੂੰ ਦੱਸ ਦਈਦਾ ਵੀ ਸਿਹਤ ਪਸ਼ੂ ਰਿਕਵਰ ਕਰ ਲੈਂਦਾ, ਇੱਕ ਵਾਰੀ ਟੁੱਟ ਜੇ ਜਾਂਦਾ ਸੂਣ ਤੋਂ ਬਾਅਦ। ਤੇ ਥਣ ਚੱਡੇ ਦੀ ਤੁਸੀਂ ਇਹ ਵੇਖੋ, ਥਣ ਥੁਣ ਪੂਰਾ ਹੱਥੀ ਚਵਾਈ ਵਾਲਾ। ਆ ਲਓ ਜੀ, ਆ ਲਓ ਜੀ, ਠੀਕ ਹੈ ਜੀ। ਲੈ ਵੀ ਨਿਸ਼ਾਨ ਵੀਰੇ ਵੀ ਖੋਲ ਕੇ ਇੱਕ ਵਾਰੀ ਬਾਹਰ ਤੋੜ ਕੇ ਨਾ ਦਿਖਾ ਦਈਏ ਥਣ ਥੁਣ ਲੇਵਾ ਚੰਗੀ ਤਰ੍ਹਾਂ। ਸੋ ਕੱਦ ਦੋਸਤੋ ਮੀਡੀਅਮ ਤੋਂ ਉੱਚੀ ਆ, ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ ਇਸ ਵਹਿੜ ਦੀ। ਵੇਲ ਬੂਲ ਚੰਗੀ ਆ, ਬਾਕੀ ਆ ਤੁਸੀਂ ਵੇਖ ਕੇ ਚੈੱਕ ਕਰੋ। ਠੀਕ ਹੈ, ਹਾਂਜੀ ਹਾਂਜੀ ਠੀਕ ਹੈ ਜੀ।
ਇਹਦਾ ਵੀਰੇ ਆ ਬੱਚਾ ਆ।
ਮਗਰ ਇਹਦੇ ਬੱਚਾ ਹਨਾ।
ਹਾਂਜੀ, ਵੱਛਾ ਵੱਛਾ ਵੀਰੇ ਮਗਰੇ ਦੇ।
ਲਓ ਦੋਸਤੋ, ਇੱਕ ਰੰਗ ਜਿਹੜਾ ਮਗਰ ਆ ਬਲੈਕ ਬੱਚਾ, ਠੀਕ ਹੈ ਜੀ, ਨਾੜੂ ਬੱਚੇ ਦੇ ਨਾਲ ਆ ਤੇ ਤੀਜਾ ਦਿਨ ਹੈ ਅੱਜ। ਸੋ ਦੁੱਧ ਵੀ ਤੁਹਾਨੂੰ ਦੱਸਤਾ ਵੀ ਚੌਦਾਂ ਕੁ ਕਿਲੋ ਹੁਣ ਇਹਦੇ ਥੱਲੇ ਹਾਜ਼ਰ ਆ। ਜਿਹੜਾ ਕਿਸੇ ਭਰਾ ਨੇ ਕੋਈ ਸੌਦਾ ਕਰਕੇ ਆ ਕੇ ਤਸੱਲੀ ਕਰ ਲੈਣੀ, ਉਹ ਚੌਦਾਂ ਕਿਲੋ ਦੁੱਧ ਆ ਇਹਦੇ ਥੱਲੇ ਹੁਣ।
ਦੁੱਧ ਵੀਰੇ ਸੋਲਾਂ ਸਤਾਰਾਂ ਕਿਲੋ ਕਰੂਗੀ, ਚਾਰ ਦਿਨ ਹਲੇ ਸੂਈ ਨੂੰ ਆਏ ਹਲੇ ਤੁਹਾਨੂੰ ਪਤਾ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਲੈ ਵੀ ਨਿਸ਼ਾਨ ਵੀਰ, ਫਿਰ ਇਹਦਾ ਮੁੱਲ ਕੀ ਕਰਤਾ ਜੀ?
ਇਹਦਾ ਵੀਰੇ ਮੁੱਲ ਪੰਜਾਹ ਹਜ਼ਾਰ ਕਰਦੇ ਆ ਆਪਾਂ,
ਪੰਜਾਹ ਹਜ਼ਾਰ। ਵੀ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਦੱਸਗੇ ਵੀ ਜਿਹੜਾ ਕੋਈ ਲੈਣ ਦੇਣ ਵਾਲੀ ਗੱਲਬਾਤ।
ਅੜਤਾਲੀ ਹਜ਼ਾਰ ਦੀ ਵੈਟ ਦੇ ਦਾਂਗੇ ਵੀਰੇ।
ਅੜਤਾਲੀ ਦੀ ਯੈਸ ਨੋ ਹੀ ਆ।
ਹਾਂਜੀ, ਜੈਸ ਨੋ ਹੀ ਹੈ, ਅੜਤਾਲੀ ਦੇ ਤਾਂ ਹੋਰ ਕਰਦਾ ਇਮਾਨਦਾਰ ਜੇ ਕੋਈ ਵੀਰ ਆਊਗਾ ਤੇ।
ਚਲੋ ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਅੜਤਾਲੀ ਹਜ਼ਾਰ ਦੀ ਜਿਹੜੀ ਇਹ ਵੈੜ ਮਿਲ ਜੂਗੀ ਤੁਹਾਨੂੰ। ਡਿਮਾਂਡ ਪੰਜਾਹ ਬਵੰਜਾ ਕੁਛ ਵੀ ਹੋਵੇ, ਅੜਤਾਲੀ ਹਜ਼ਾਰ ਲੈਣ ਦੇਣਾ, ਉਹਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ ਮੌਕੇ ਤੇ ਘਰ ਆਇਆਂ ਦਾ। ਤੇ ਕਰਮਾਂ ਲਈ ਬਿਲਕੁਲ ਤਾਜ਼ੀ ਸੂਈ ਹੈ ਦੋਸਤੋ। ਵੈਸੇ ਚਲੋ ਮੈਲੇ ਮੂਲੇ ਪਸ਼ੂ ਚੱਲੂਗਾ, ਦੁੱਧੋਂ ਵਧਣ ਦੀ ਪੂਰੀ ਆਸ ਆ। ਹੁਣ ਚੌਦਾਂ ਕਿਲੋ ਇਹਦੇ ਥੱਲੇ। ਇੱਕ ਚੌਥੇ ਨੰਬਰ ਤੇ ਨਿਸ਼ਾਨ ਆਪਣੇ ਕੋਲ ਜਿਹੜੀ ਜਰਸੀ ਤੇ ਐਚ ਐਫ ਕ੍ਰੋਸ ਆ ਗਈ ਆ, ਤੇ ਇਹਦਾ ਕੀ ਰਿਕਾਰਡ, ਕੀ ਡਿਟੇਲ ਆ ਜੀ?
ਹਾਂਜੀ, ਐਚ ਐਫ ਤੇ ਜਰਸੀ ਕ੍ਰੋਸ ਹੈ ਵੀਰੇ। ਇਹ ਵੀਰੇ ਦੂਜੇ ਸੂਏ ਵੈੜ ਹੈ ਆਪਣੇ ਤੋਂ, ਤੇ ਇਹ ਜਵਾਨ ਹੋਈ ਆ ਵੈੜ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਇਹਦੇ ਪਿੱਛੇ ਆ ਵੱਛੀ ਆ, ਇਹਨੂੰ ਸੂਈ ਨੂੰ ਦਸ ਦਿਨ ਹੋਏ ਜੇ।
ਠੀਕ ਹੈ ਜੀ। ਅੱਛਾ, ਆ ਮਗਰ ਲਓ ਦੋਸਤੋ, ਇਹ ਜਰਸੀ ਤੇ ਐਰ ਸ਼ਹਿਰ ਦਾ ਮਗਰ ਕ੍ਰੋਸ ਹੈਗਾ ਇਸ ਵੱਛੀ ਦੇ ਵਿੱਚ ਵੀ। ਤੇ ਦਸਾਂ ਕੁ ਦਿਨਾਂ ਦਾ ਸੂਆ ਦੱਸ ਰਿਹਾ ਵੀਰ ਨਿਸ਼ਾਨ ਵੀ ਦਸ ਕੁ ਦਿਨ ਦਾ ਸਮਾਂ ਹੋ ਗਿਆ ਇਸ ਵੈੜ ਨੂੰ ਸੂਈ ਨੂੰ। ਤੇ ਬਾਕੀ ਥਣ ਭਾਂਡੇ ਦੀ ਕਾਫੀ ਖੂਬਸੂਰਤ ਆ, ਪੂਰਾ ਥਣ ਚੱਡਾ ਖਬਰਦਾਰ ਆ, ਠੀਕ ਆ ਜੀ। ਤੇ ਪੰਦਰਾਂ ਕੁ ਲੀਟਰ ਹੁਣ ਜਿਹੜਾ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਦੋ ਟਾਈਮ ਚੋ ਕੇ ਤਸੱਲੀ ਕਰ ਲੈਣੀ ਆ। ਥਣ ਲੇਵੇ ਦੀ ਕਾਫੀ ਸਾਫ ਸੁਥਰੀ ਆ, ਥਣ ਚੱਡਾ ਕਾਫੀ ਸਾਫ ਸੁਥਰਾ। ਬਾਕੀ ਥਣ ਵੀ ਪੂਰਾ ਹੱਥੀ ਚਵਾਈ ਵਾਲਾ, ਚੋਣ ਚਾਣ ਵੀਰ ਦੱਸ ਰਿਹਾ ਵੀ ਇੱਕ ਨੰਬਰ ਆ। ਬਾਕੀ ਕੋਈ ਵੀਰ ਆਪਦੀ ਦੋ ਟਾਈਮ ਆਣ ਕੇ ਤਸੱਲੀ ਕਰ ਲੇ, ਠੀਕ ਆ ਜੀ। ਤੇ ਨਖੇੜ ਕਾਫੀ ਸੋਹਣਾ, ਠੀਕ ਆ ਜੀ। ਆਪਸੀ ਥਣਾਂ ਦਾ ਨਖੇੜ ਵੀ ਵਧੀਆ, ਕੋਈ ਪੰਜ ਪੰਜ ਛੇ ਛੇ ਇੰਚ ਤੇ ਥਣ ਆ। ਤੇ ਬਾਕੀ ਇੱਕ ਵਾਰੀ ਖੋਲ ਕੇ ਤੁਹਾਨੂੰ ਤਸੱਲੀ ਦੇ ਨਾਲ ਤੋੜ ਕੇ ਦਿਖਾ ਦਿੰਨੇ ਆ। ਕੱਦ ਨਾਰਮਲੀ ਦੋਸਤੋ ਆਪਾਂ ਦੇਖਦੇ ਆ ਜਰਸੀ ਵੈੜਾਂ ਦਾ ਕੱਦ, ਠੀਕ ਆ ਜੀ, ਓਡਾ ਕੱਦ ਕਾਠ ਹੈਗਾ ਇਸ ਵੈੜ ਦਾ। ਨਾਰਮਲ ਇੱਕ ਪੰਜਾਬ ਵਾਲੀ ਜਰਸੀ ਦਾ ਕੱਦ ਕਾਠ ਵੇਖਦੇ ਆ, ਓਡਾ ਕੱਦ। ਤੇ ਜਿੱਦਾਂ ਕਿ ਇਹ ਜਰਸੀ ਦੇ ਐਚ ਐਫ ਦਾ ਕ੍ਰੋਸ ਆ, ਥਣ ਭਾਂਡੇ ਦੀ ਕਾਫੀ ਖਬਰਦਾਰ ਆ। ਨਾਰਮਲੀ ਇੱਕ ਜਿਹੋ ਜਿਹਾ ਐਚ ਐਫ ਦੇ ਚੱਡਾ ਹਵਾਨਾ ਆਪਾਂ ਦੇਖਦੇ ਹਾਂ, ਉਹੋ ਜਿਹਾ ਥਣ ਭਾਂਡਾ ਇਸ ਵੈੜ ਦੇ ਲੱਗਾ। ਤੇ ਆਹ ਤੁਸੀਂ ਵੇਖੋ ਥੋੜਾ ਜਿਹਾ ਹੋਰ ਨੇੜੇ ਤੋਂ, ਥਣ ਥੁਣ ਦੀ ਕੁਆਲਿਟੀ ਕਾਫੀ ਸੋਹਣੀ, ਮੁੱਠੀ ਥਣ, ਹੱਥੀ ਚਵਾਈ ਵਾਲਾ ਥਣ ਲੱਗਾ ਵੈੜ ਨੂੰ, ਠੀਕ ਆ। ਤੇ ਪੂਰਾ ਪਸੰਦੀਦਾਰ ਆ। ਤੇ ਇੱਕ ਵਾਰੀ ਤੁਹਾਨੂੰ ਲੰਮਾ ਤੋਰ ਕੇ ਵੀ ਆਪਾਂ ਤਸੱਲੀ ਦੇ ਨਾਲ ਦਿਖਾ ਦਿੰਨੇ ਆ। ਬਾਕੀ ਮੁੱਲ ਜਿਹੜਾ ਦੋਸਤੋ ਇਹਦਾ ਚਾਹੇ ਪਚਵੰਜਾ ਹਜ਼ਾਰ ਹੋਵੇ ਤੇ ਚੁਰੰਜਾ ਹਜ਼ਾਰ, ਵੀਰ ਕਹਿੰਦਾ ਵੀ ਆਪਾਂ ਲਾਸਟ ਜਿਹੜੀ ਲੈਣੀ ਦੇਣੀ ਉਹ ਚੁਰੰਜਾ ਹਜ਼ਾਰ ਦੀ ਆ, ਠੀਕ ਆ। ਤੇ ਮਾਨਤਾਨ ਹੋ ਜਾਊਗਾ ਵਿੱਚੋਂ, ਚੁਰੰਜਾ ਹਜ਼ਾਰ ਦੇ ਵਿੱਚੋਂ ਵੀ ਛੋਟ ਛੱਪਾ ਹੋ ਜਾਊਗਾ, ਮੌਕੇ ਤੇ ਮਾਨਤਾਨ ਹੋ ਜਾਊਗਾ। ਸੋ ਕੋਈ ਵੀਰ ਚਾਹ ਬਣਦਾ ਚਾਹਵਾਨ ਹੋਇਆ ਖਰੀਦਣ ਦਾ, ਤੁਸੀਂ ਸੰਪਰਕ ਕਰ ਲਿਓ, ਮਾਨਤਾਨ ਥੋੜਾ ਬਹੁਤਾ ਵਿੱਚੋਂ ਕੋਈ ਗੁੰਜਾਇਸ਼ ਜਿੰਨੀ ਵੀ ਹੋਈ ਉਹਨਾਂ ਮਾਨਤਾਨ ਹੋ ਜਾਊਗਾ। ਸੋ ਬਾਕੀ ਸੋਹਣੀ ਆ ਜਿੰਨੀ ਵੀ ਆ ਦੋਸਤੋ, ਤਾਜ਼ੀ ਸੂਈ ਸਵਾਈ ਆ। ਤੇ ਦਸ ਕੁ ਦਿਨ ਦਾ ਇੱਕ ਵਾਰੀ ਫਿਰ ਕਨਫਰਮ ਕਰਾ ਦਿੰਦੇ ਆ, ਦਸ ਕੁ ਦਿਨ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਮਗਰ ਵੱਛੀ ਆ, ਫੀਮੇਲ ਕਾਫ ਆ ਤੁਸੀਂ ਸਾਹਮਣੇ ਦੇਖ ਰਹੇ ਜੀ, ਠੀਕ ਆ। ਤੇ ਮੁੱਲ ਪਚਵੰਜਾ ਦੋਸਤੋ, ਚੁਰੰਜਾ ਹਜ਼ਾਰ ਦੇ ਵਿੱਚੋਂ ਲੈਸ ਮਾਨਤਾਨ ਜਿਹੜਾ ਚੁਰੰਜਾ ਹਜ਼ਾਰ ਦੇ ਵਿੱਚੋਂ ਹੋ ਜਾਊਗਾ ਇਸ ਵੈੜ ਦਾ। ਤੇ ਬਾਕੀ ਅਗਲੀ ਜਿਹੜੀ ਵੈੜ ਦੋਸਤੋ ਆਪਾਂ ਤੁਹਾਨੂੰ ਦਿਖਾਉਣੀ, ਇਹ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ, ਇੱਕ ਰੰਗ ਬਲੈਕ ਆ, ਕੱਦ ਕਾਠ ਵੱਡਾ ਇਸ ਵੈੜ ਦਾ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਸੂਈ ਨੂੰ ਇਹਨੂੰ ਵੀ ਅੱਜ ਦਿਨ ਤਕਰੀਬਨ ਕੋਈ ਤੀਜਾ ਚੌਥਾ ਚੌਥਾ ਕੁ ਦਿਨ ਆ, ਬੌਲੇ ਤੋਂ ਬਾਹਰ ਹੀ ਆਈ ਆ। ਤੇ ਸੂਆ ਤੁਸੀਂ ਦੂਜਾ ਮੰਨ ਕੇ ਚਾਹੇ ਤੀਜਾ ਮੰਨ ਕੇ ਸੌਦਾ ਕਰ ਲਿਓ, ਠੀਕ ਆ। ਕੱਦ ਵੱਡਾ, ਬਾਕੀ ਚੋਣ ਝਾਣ ਇੱਕ ਨੰਬਰ ਆ, ਚੌਦਾਂ ਕੁ ਕਿਲੋ ਹੁਣ ਦੁੱਧ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ ਜੀ। ਚੌਦਾਂ ਕਿਲੋ ਹੁਣ ਮੌਕੇ ਤੇ ਜਿਹੜਾ ਦੁੱਧ ਆ ਇਹਦੇ ਥੱਲੇ ਹਾਜ਼ਰ ਆ। ਬਾਕੀ ਅੱਗੇ ਕੋਈ ਵੀਰ ਚੰਗੀ ਸੇਵਾ ਕਰ ਲੂਗਾ ਦੋਸਤੋ, ਵਧਾ ਤੁਸੀਂ ਦੁੱਧ ਵਧਾ ਵੀ ਸਕਦੇ ਜੇ ਕੋਈ ਚੰਗੀ ਸੇਵਾ ਤੇ ਦੁੱਧ ਵਧਾਉਣਾ, ਉਹ ਅੱਗੇ ਅੱਗੇ ਫਾਰਮਰ ਵੀਰ ਦੇ ਹੱਥ ਵਾਸ ਆ, ਕੋਈ ਚੰਗੀ ਸੇਵਾ ਕਰ ਲੂੰਗੇ। ਤੇ ਬਾਕੀ ਥਣ ਥੁਣ ਇਹਦਾ ਵੀ ਕਾਫੀ ਖੂਬਸੂਰਤ। ਬਾਕੀ ਥੋੜਾ ਹੋਰ ਤੁਹਾਨੂੰ ਨੇੜੇ ਤੋਂ ਥਣ ਆਪਾਂ ਜ਼ਰੂਰ ਦਿਖਾ ਦਿੰਨੇ ਆ ਜੀ। ਹੱਥੀ ਚਵਾਈ ਦਾ ਥਣ ਆ, ਮੁੱਠੀ ਥਣ ਆ, ਚੋਣ ਬਾਈ ਨਿਸ਼ਾਨਾਂ ਦਾ ਵੀ ਇੱਕ ਨੰਬਰ ਚੋਣ ਹੈਗਾ। ਕੋਈ ਵੀ ਵੀਰ ਦੋਸਤੋ ਸਾਈ ਬਿਆਨਾ ਕਰਕੇ ਆਪਦੀ ਦੋ ਡੰਗ ਚੋ ਕੇ ਤਸੱਲੀ ਕਰ ਸਕਦਾ, ਕਿਉਂਕਿ ਪਸ਼ੂ ਦੁੱਧ ਤੇ ਚੱਲਣ ਡਏ ਨੇ। ਜਿਹੜੇ ਪਸ਼ੂ ਦੁੱਧ ਤੇ ਚੱਲਣ ਡਏ ਹੁਣ ਦੋਸਤੋ, ਉਹਨਾਂ ਨੂੰ ਦੋ ਟਾਈਮ ਚੋਵੋ, ਤਿੰਨ ਟਾਈਮ ਚੋਵੋ, ਉਹ ਹੱਕ ਬਣਦਾ ਕਿਸੇ ਵੀਰ ਦਾ, ਜਿੱਦਾਂ ਮਰਜ਼ੀ ਤਸੱਲੀ ਕਰੋ, ਠੀਕ ਹੈ ਜੀ। ਤੇ ਬਾਕੀ ਇੱਕ ਵਾਰੀ ਤਸੱਲੀ ਦੇ ਨਾਲ ਨਾਲ ਆਪਾਂ ਤੁਹਾਨੂੰ ਇਹ ਵੀ ਖੋਲ ਕੇ ਚੰਗੀ ਤਰ੍ਹਾਂ ਤੋੜ ਕੇ ਵਿਖਾ ਦਿੰਦੇ ਆ। ਮਗਰ ਇਹਦੇ ਵੀ ਵੱਛੀ ਆ, ਫੀਮੇਲ ਕਾਫ ਆ ਇਸ ਸਾਹੀਵਾਲ ਵੈੜ ਦੇ ਮਗਰ। ਤੇ ਸੂਈ ਨੂੰ ਇੱਕ ਵਾਰੀ ਫਿਰ ਕਨਫਰਮ ਕਰਾ ਦਈਏ ਆਪਾਂ, ਤਿੰਨ ਤੋਂ ਚਾਰ ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ। ਬਾਕੀ ਆਰਡਰ ਆਰਡਰ ਦੀ ਕੁਆਲਿਟੀ ਆ ਵੇਖ ਕੇ ਤੁਸੀਂ ਇੱਕ ਵਾਰੀ ਚੈੱਕ ਕਰ ਲਓ ਜੀ, ਠੀਕ ਆ। ਸੋ ਥਣ ਭਾਂਡੇ ਦੀ ਕਾਫੀ ਖੂਬਸੂਰਤ, ਸੂਆ ਤੀਜਾ ਮੰਨ ਲਓ ਕੋਈ ਵੀਰ, ਦੂਜਾ ਮੰਨ ਲਓ, ਅੱਗੇ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ। ਚੋਣ ਇੱਕ ਨੰਬਰ, ਚੋ ਕੇ ਚਾਹੇ ਵੀਡੀਓ ਕਾਲ ਤੇ ਤਸੱਲੀ ਕਰ ਲਿਓ, ਘਰ ਆਣ ਕੇ ਕਰ ਲਿਓ, ਜਿੱਦਾਂ ਕਿਸੇ ਵੀਰ ਦੀ ਵਿਉਂਤ ਲੱਗਦੀ ਆ ਉਦਾਂ ਤੁਸੀਂ ਲਾ ਲਿਓ, ਠੀਕ ਆ ਜੀ। ਤੇ ਬਾਕੀ ਮਗਰ ਇਹਦੇ ਇੱਕ ਵਾਰੀ ਬੱਚਾ ਤੁਹਾਨੂੰ ਦਿਖਾ ਦਿੰਦੇ ਆ। ਮਗਰ ਇਹਦੇ ਆ ਫੀਮੇਲ ਕਾਫ ਆ, ਠੀਕ ਆ ਜੀ, ਬਿਲਕੁਲ ਇੱਕ ਰੰਗ ਬਲੈਕ ਦੇ ਵਿੱਚ ਮਗਰ ਫੀਮੇਲ ਕਾਫ ਆ। ਲਓ ਜੀ, ਠੀਕ ਆ। ਲਓ ਵੀ ਦੋਸਤੋ, ਇਹ ਪਸ਼ੂ ਸੀਗੇ ਅੱਜ ਵੀਰ ਨਿਸ਼ਾਨ ਦੇ ਕੋਲ ਪਿੰਡ ਮਾਹਣੇ। ਤੁਸੀਂ ਵਿਜ਼ਿਟ ਕਰਨੀ ਆ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਦੋਸਤੋ, ਨੰਬਰ ਸਕਰੀਨ ਤੇ ਚੱਲ ਰਹੇ ਆ ਚੁਰਾਸੀ ਤਿੰਨ ਪਚੱਤਰ ਦੋ ਜ਼ੀਰੋ ਜ਼ੀਰੋ ਇੱਕ ਛੇ, ਨੜਿੰਨਵੇਂ ਛੇ ਅੱਸੀ ਅਠਾਹਠ ਜ਼ੀਰੋ ਪੈਂਤੀ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਲਿਓ। ਠੀਕ ਆ ਜੀ। ਪਸ਼ੂ ਚਾਰ ਅੱਜ ਸੂਈਆਂ ਸਵਾਈਆਂ ਤੁਹਾਨੂੰ ਵਹਿੜਾਂ ਦਿਖਾਈਆਂ ਨੇ ਤੇ ਇੱਕ ਗੱਬਣ ਵਹਿੜ ਆ ਜਿਹੜੀ ਸਟਾਰਟਿੰਗ ਤੋਂ ਆਪਾਂ ਤੁਹਾਨੂੰ ਦਿਖਾਈ ਹੈ ਜਰਸੀ ਅੰਗ ਦੇ ਵਿੱਚ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।